ਕਤੋਂ ਤੋਂ ਸ਼ੌਂਕ ਪਿਆ ਕਿ ਐਕਟਰਸ ਦਾ ਕਿਉਂਕਿ ਆਪਾਂ ਸ਼ੁਰੂ ਤੋਂ ਸੁਣਦੇ ਆਉਂਦੇ ਆ ਵੀ ਹਨਾ ਕਿ ਐਕਟਰਸ ਕੰਢਿਆਂ ਵਾਲਾ ਪਲਾਂਟ ਹੈ ਘਰੇ ਰੱਖਣਾ ਅਵੋਇਡ ਕਰਦੇ ਨੇ ਕੋਈ ਵਾਸਤੂ ਸ਼ਾਸਤਰ ਵਾਲੇ ਵੀ ਕਹਿੰਦੇ ਨੇ ਕਿ ਸਹੀ ਨਹੀਂ ਹੈਗੇ ਇਹ ਇੱਕ ਮਿਥ ਹੈਗੀ ਆ ਵਾਸਤੁਨ ਸ਼ਾਸਤ੍ਰ ਵਾਲੇ ਕਹਿੰਦੇ ਹੈਗੇ ਉਹ ਨਹੀਂ ਰਖਦੇ ਹੈਗੇ ਆ ਓਮਨੀਅਸ ਜਿਹਾ ਗਿੰਦੇ ਇਸ ਪਲਾਂਟ ਸਾਰਿਆਂ ਨੂੰ ਵੀ ਇੱਕ ਗੱਲ ਤਾਂ ਸਮਝ ਆਂਦੀ ਆ ਵੀ ਕੁਦਰਤ ਦੀ ਬਣਾਈ ਹੋਈ ਚੀਜ਼ ਕੋਈ ਓਮਨੀਅਸ ਨਹੀਂ ਹੋ ਸਕਦੀ ਜੇ ਜਿਹੜੀ ਕੁਦਰਤ ਹੈਗੀ ਆ ਜੇ ਉਹ ਜਿਸਥੇ ਵੀ ਉਹਦੇ ਹੱਥ ਲੱਗੇ ਹੈਗੇ ਪਰਮਾਤਮਾ ਦੇ ਉਹ ਮਨਹੂਸ ਕਿਦਾਂ ਹੋ ਸਕਦੀ ਜੋ ਇਹਨਾਂ ਦੀ ਖੂਬਸੂਰਤੀ ਹੈਗੀ ਆ ਉਹ ਹਟ ਕੇ ਹੈਗੀ ਬਾਕੀ ਪਲਾਂਟਸ ਨਾਲੋਂ ਇੱਕ ਵਾਰੀ ਤਾਂ ਬੰਦਾ ਉੱਥੇ ਕਿਚੀ ਆਲ ਖੜਾ ਰਹਿ ਜਾਂਦਾ ਹੈਗਾ ਇੱਕ ਵਾਰੀ ਮੈਸਮਰਾਇਜ਼ ਹੋ ਜਾਂਦਾ ਹੈਗਾ ਵਾਹ ਫੁੱਲ ਜਿਹੜੇ ਹੈਗੇ ਆ ਆਮ ਫੁੱਲਾਂ ਨਾਲੋਂ ਵੀ ਵੱਖਰੇ ਹੈਗੇ ਆ ਜਾਪਾਨ ਦੇ ਵਿੱਚ ਇੱਕ ਕੈਕਟਸ ਲਾਉਣਾ ਇਸ ਤਰ੍ਹਾਂ ਹੈਗਾ ਜਿੱਦਾਂ ਮਨੀ ਪਲਾਂਟ ਲਾ ਉਥੇ ਹਰ ਘਰ ਦੇ ਵਿੱਚ ਇੱਕ ਕੈਕਟਸ ਦਾ ਬੂਟਾ ਜਿਹੜਾ ਲਾਉਣਾ ਬੜਾ ਸ਼ੁਭ ਗਿਣਿਆ ਜਾਂਦਾ ਇਸ ਕਰਕੇ ਜਾਪਾਨ ਦੇ ਵਿੱਚ ਹਰ ਘਰ ਦੇ ਵਿੱਚ ਤੁਹਾਨੂੰ ਇੱਕ ਕੈਕਟਸ ਦਾ ਬੂਟਾ ਜ਼ਰੂਰ ਮਿਲੇ ਅਸੀਂ ਇਹ ਪਲਾਂਟਸ ਜਿਹੜੇ ਆਨਲਾਈਨ ਬਾਕੀ ਜਿਆਦਾ ਕਈ ਵੈਰਾਈਟੀਆਂ ਮੈਕਸੀਕੋ ਵੈਰਾ ਥਾਈਲੈਂਡ ਵੈਰਾ ਇੱਥੋਂ ਆਉਂਦੀਆਂ ਹੈਗੀਆਂ ਵਾ ਇਸ ਕਰਕੇ ਇਹਨਾਂ ਦੀ ਥੋੜੀ ਜੀ ਕੋਸਟ ਵੀ ਵੱਧ ਜਾਂਦੀ ਹੈਗੀ ਆ ਕਦੋਂ ਕੋ ਸ਼ੁਰੂ ਕੀਤਾ ਸੀ ਸਾਰਾ ਸਿਸਟਮ ਤਿੰਨ ਬੂਟਿਆਂ ਤੋਂ ਸ਼ੁਰੂ ਕੀਤਾ ਸੀਗਾ ਹਮ ਔਰ ਮੈਨੂੰ ਬੜੇ ਅੱਛੇ ਲੱਗੇ ਉਹ ਤਿੰਨ ਬੂਟੇ ਫਿਰ ਫਿਰ ਫਲਾਰ ਸ਼ੋ ਐਨਿਵਰਸਲ ਵੈ ਯੂਨੀਵਰਸਿਟੀ ਦੇ ਵਿੱਚ ਪੀਏਯੂ ਦੇ ਵਿੱਚ ਮੈਂ ਪਾਰਟਿਸਪੇਟ ਕੀਤਾ ਤਿੰਨ ਬੂਟੇ ਮੈਂ ਆਪਣੇ ਰੱਖ ਦਿੱਤੇ ਮੈਨੂੰ ਉਹਦੇ ਸੈਕਿੰਡ ਪ੍ਰਾਈਜ਼ ਮਿਲ ਗਿਆ ਉਹਦਾ ਵਿੱਚ ਤੋਂ ਬਾਅਦ ਹੀ ਫਿਰ ਇਸ ਤਰ੍ਹਾਂ ਹੀ ਸ਼ੌਕ ਪੈਦਾ ਹੁੰਦਾ ਗਿਆ ਫਿਰ ਆਨਲਾਈਨ ਪਲਾਂਟਸ ਦੀ ਕਲੈਕਸ਼ਨ ਦਾ ਸ਼ੌਕ ਇਹਦੇ ਅੱਛੇ ਅੱਛੇ ਜਿਹੜੇ ਪਲਾਂਟਸ ਆ ਦੂਰੋਂ ਦੂਰੋਂ ਇਕੱਠੇ ਕਰਨੇ ਉਹ ਕਰਦਿਆਂ ਕਰਦਿਆਂ ਹੁਣ ਮੈਨੂੰ ਵੀ 25 ਸਾਲ ਹੋ ਗਏ ਆ ਸੱਤੀ ਕਾਲ ਜੀ ਤੁਸੀਂ ਦੇਖੋ ਸਿਟੀ ਹੈਡਲਾਈਨਸ ਤੇ ਮੈਂ ਅੰਦਰ ਆ ਬਹੁਤ ਛੋਟੇ ਛੋਟੇ ਹੁੰਦੇ ਨੇ ਵੀ ਕੈਕਟਸ ਜਿਹੜਾ ਕੀ ਹੈ ਕੰਡਿਆਂ ਵਾਲਾ ਪਲਾਂਟ ਹੈ ਜ਼ਹਿਰੀਲਾ ਵੀ ਕਈ ਜਾਣੇ ਕਹਿ ਦਿੰਦੇ ਆ ਪਰ ਅੱਜ ਤੁਹਾਨੂੰ ਲੁਧਿਆਣੇ ਦੇ ਵਿੱਚ ਕੈਸੀ ਜਗ੍ਹਾ ਤੇ ਲੈ ਕੇ ਪਹੁੰਚਿਆ ਵੀ ਤਾਨੂੰ ਕੈਕਟਸ ਨਾਲ ਖੁਦ ਪਿਆਰ ਹੋ ਜਾਊਗਾ ਜਦੋਂ ਮੈਂ ਦੇਖਿਆ ਤੇ ਮੈਨੂੰ ਵੀ ਪਿਆਰ ਹੋਇਆ ਤੇ ਸਭ ਤੋਂ ਪਹਿਲਾਂ ਇੱਕ ਵਾਰੀ ਝਲਕ ਲਓ ਇੰਨਾ ਪਿਆਰੇ ਫੁੱਲਾਂ ਦੀ ਵੀ ਜਿਹੜੇ ਦਿਲਾਵ ਨੂੰ ਵੀ ਮਾਤਮਾ ਦਿੰਦੇ ਨੇ ਜਾਂ ਹੋਰ ਜਿਹੜੇ ਤੁਸੀਂ ਬਾਕੀਆ ਫੁੱਲ ਕਿੰਨੇ ਬੜੀਆਂ ਕਿੰਤੀ ਦੀਆਂ ਨੇ ਉਹਨਾਂ ਨੂੰ ਵੀ ਮਾਤਮਾ ਪਾਉਂਦੇ ਨੇ ਤਾਂ ਇਹ ਫੁੱਲ ਨੇ ਕੁਦਰਤ ਹੈ ਵੀ ਇੰਨੀ ਪਿਆਰੀ ਤੇ ਉਸ ਤੋਂ ਬਾਅਦ ਉਹ ਸਖ ਜਿਹਨੇ ਸਾਹਮਣੇ ਹੋਇਆ ਡਾਕਟਰ ਸਰਪੰਦ ਰਾਤਰੀ ਐਨੇ ਕਿ ਸੋਹਣੀ ਮਤਲਬ ਤਿਆਰੀ ਬਣਾਈ ਹੋਇਆ ਮਾਨੂੰ ਮਜ਼ਾ ਆ ਜਾਂਦਾ ਦੇਖ ਕੇ ਤਾਂ ਸਾਡੇ ਨਾਲ ਮੌਜੂਦ ਵੀ ਨੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਵਾਸਤੇ ਜੀ ਵੀ ਤੁਸੀਂ ਅੱਜ ਸਾਨੂੰ ਸੱਦੇ ਇੱਥੇ ਤੇ ਐਡੇ ਸੋਹਣਾ ਮਤਲਬ ਮਾਹੌਲ ਜਿਹੜਾ ਕੁਦਰਤ ਦਾ ਦਿਖਾਇਆ ਵੀ ਐਡੇ ਸੋਹਣੇ ਸੋਹਣੇ ਫੁੱਲ ਕੈਕਟਸ ਦੇ ਹਾਂ ਜੀ ਸਰ ਕਟੋਂ ਟੋਸ਼ੋਂ ਕੇ ਪਿਆ ਕੇ ਕੈਕਟਰਸ ਦਾ ਕਿਉਂਕਿ ਆਪਾਂ ਸ਼ੁਰੂ ਤੋਂ ਸੁਣਦੇ ਆਉਂਦੇ ਆ ਵੀ ਹਨਾ ਕੈਕਟਰਸ ਕੰਢਿਆਂ ਵਾਲਾ ਪਲਾਂਟ ਹੈ ਲੋਕੀ ਇਹਨੂੰ ਘਰੇ ਰੱਖਣਾ ਅਵੋਇਡ ਕਰਦੇ ਨੇ ਕੋਈ ਵਾਸਤੂ ਸ਼ਾਸਤਰ ਵਾਲੇ ਵੀ ਕਹਿੰਦੇ ਨੇ ਕਿ ਸਹੀ ਨਹੀਂ ਹੈਗੇ ਇਹ ਹਾਂਜੀ ਇਹ ਇੱਕ ਮਿਥ ਹੈਗੀ ਆ ਵਾਸਤੂ ਸ਼ਾਸਤਰ ਵਾਲੇ ਕਹਿੰਦੇ ਹੈਗੇ ਉਹ ਨਹੀਂ ਰੱਖਦੇ ਹੈਗੇ ਆ ਓਮਨियस ਜਿਹਾ ਗਣਦੇ ਇਸ ਪਲਾਂਟ ਨੂੰ ਪਰ ਇੱਕ ਗੱਲ ਸਾਰਿਆਂ ਨੂੰ ਵੀ ਇੱਕ ਗੱਲ ਤਾਂ ਸਮਝ ਆਂਦੀ ਆ ਵੀ ਕੁਦਰਤ ਦੀ ਬਣਾਈ ਹੋਈ ਚੀਜ਼ ਕੋਈ ਓਮਨियस ਨਹੀਂ ਹੋ ਸਕਦੀ ਜੇ ਜਿਹੜੀ ਕੁਦਰਤ ਹੈਗੀ ਆ ਜੇ ਉਹ ਜਿਸਥੇ ਵੀ ਉਹਦੇ ਹੱਥ ਲੱਗੇ ਹੈਗੇ ਪਰਮਾਤਮਾ ਦੇ ਉਹ ਮਨਹੂਸ ਕਿਦਾਂ ਹੋ ਸਕਦੀ ਹੈ ਠੀਕ ਹੈ ਘਰਾਂ ਦੇ ਜਿੱਥੇ ਛੋਟੇ ਬੱਚੇ ਹੈਗੇ ਉਹ ਉੱਥੇ ਨਾ ਲਾਉਣੇ ਮੈਂ ਆਪ ਸੋਚਦਾ ਵੀ ਨਹੀਂ ਠੀਕ ਹੈਗੇ ਆ ਪਰ ਜੋ ਇਹਨਾਂ ਦੀ ਖੂਬਸੂਰਤੀ ਹੈਗੀ ਆ ਉਹ ਹਟ ਕੇ ਹੈਗੀ ਬਾਕੀ ਪਲਾਂਟਸ ਨਾਲੋਂ ਔਰ ਇੱਕ ਵਾਰੀ ਦਾ ਬੰਦਾ ਉੱਥੇ ਖਿੱਚਿਆ ਖੜਾ ਰਹਿ ਜਾਂਦਾ ਹੈਗਾ ਇੱਕ ਵਾਰੀ ਮੈਸਮਰਾਇਜ਼ ਹੋ ਜਾਂਦਾ ਹੈਗਾ ਵਾਹ ਇਹਨੇ ਪੌਦਿਆਂ ਨੂੰ ਔਰ ਇਹਨਾਂ ਦੇ ਫੁੱਲ ਜਿਹੜੇ ਹੈਗੇ ਆ ਆਮ ਫੁੱਲਾਂ ਨਾਲੋਂ ਵੀ ਵੱਖਰੇ ਹੈਗੇ ਆ ਤੇ ਈਵਨ ਜਾਪਾਨ ਦੇ ਵਿੱਚ ਇੱਕ ਕੈਕਟਸ ਲਾਉਣਾ ਇਸ ਤਰ੍ਹਾਂ ਹੈਗਾ ਜਿੱਦਾਂ ਮਨੀ ਪਲਾਂਟ ਲਾਉਣਾ ਹੈ ਉਥੇ ਹਰ ਘਰ ਦੇ ਵਿੱਚ ਇੱਕ ਕੈਕਟਸ ਦਾ ਬੂਟਾ ਜਿਹੜਾ ਲਾਉਣਾ ਬੜਾ ਸ਼ੁਭ ਗਿਣਿਆ ਜਾਂਦਾ ਇਸ ਕਰਕੇ ਜਾਪਾਨ ਦੇ ਵਿੱਚ ਹਰ ਘਰ ਦੇ ਵਿੱਚ ਤੁਹਾਨੂੰ ਇੱਕ ਕੈਕਟਸ ਦਾ ਬੂਟਾ ਜ਼ਰੂਰ ਮਿਲ ਜੇ ਇਹ ਸਾਰੇ ਮਿਥਸ ਹੈਗੀਆਂ ਬਾਅਦ ਆ ਪਤਾ ਨਹੀਂ ਕਿਸ ਤਰ੍ਹਾਂ ਇੱਥੇ ਆ ਗਈ ਹੈਗੀ ਆ ਬਾਕੀ ਹਾਲੇ ਬਾਕੀ ਸਟੇਟਸ ਹੈਗੀਆਂ ਵਾ ਵੈਸਟ ਬੰਗਾਲ Odisha ਇਧਰ ਬਿਹਾਰ ਹੋ ਗਿਆ ਇਧਰਲੇ ਪਾਸੇ ਕੋਈ ਨਹੀਂ ਇਦਾਂ ਦੀ ਮਿੱਥ ਹੈਗੀ ਸਿਰਫ ਇਸੇ ਕਰਕੇ ਸਾਡੇ ਨਰਸਰੀਜ਼ ਦੇ ਵਿੱਚ ਇਹ ਪਲਾਂਟ ਨਹੀਂ ਦੇਖਣ ਨੂੰ ਮਿਲਦੇ ਤੇ ਅਸੀਂ ਇਹ ਪਲਾਂਟਸ ਜਿਹੜੇ ਆਨਲਾਈਨ ਬਾਕੀ ਜਿਆਦਾ ਕਈ ਵੈਰਾਈਟੀਆਂ ਮੈਕਸੀਕੋ ਵੈਰਾ ਥਾਈਲੈਂਡ ਵੈਰਾ ਇੱਥੋਂ ਆਉਂਦੀਆਂ ਹੈਗੀਆਂ ਵਾ ਇਸ ਕਰਕੇ ਇਹਨਾਂ ਦੀ ਥੋੜੀ ਜੀ ਕਾਸਟ ਵੀ ਵੱਧ ਜਾਂਦੀ ਹੈਗੀ ਆ ਤਾਂ ਡਾਕਟਰ ਸਾਹਿਬ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮਤਲਬ ਆ ਹੋਬੀ ਨੂੰ ਸ਼ੁਰੂ ਕੀਤਾ ਨਾ ਕਿਉਂਕਿ ਤੁਹਾਡੀ ਹੁਣ ਹੋਬੀ ਬਣ ਚੁੱਕੀ ਹੈ ਰੁਟੀਨ ਬਣ ਚੁੱਕੀ ਹੈ ਜੀ ਤੇ ਕਦੋਂ ਸ਼ੁਰੂ ਕੀਤਾ ਸੀ ਸਾਰਾ ਸਿਸਟਮ ਜਦੋਂ ਕੈਕਟਸ ਪਹਿਲਾ ਕੈਕਟਸ ਲੈ ਕੇ ਆਉਂਦਾ ਤੇ ਉਹਨੂੰ ਸਾਰਾ ਮੈਂ ਇਹ ਦੇਖੋ ਤੇ ਤਿੰਨ ਬੂਟਿਆਂ ਤੋਂ ਸ਼ੁਰੂ ਕੀਤਾ ਸੀਗਾ ਹਮ ਔਰ ਮੈਨੂੰ ਬੜੇ ਅੱਛੇ ਲੱਗੇ ਮੈਂ ਉਹ ਤਿੰਨ ਬੂਟੇ ਫਿਰ ਫਿਰ 플ਾਂਟ ਸ਼ੋ ਐਨਵਲ ਯੂਨੀਵਰਸਿਟੀ ਦੇ ਵਿੱਚ ਪੀਏਯੂ ਦੇ ਵਿੱਚ ਮੈਂ ਪਾਰਟਿਸਿਪੇਟ ਕੀਤਾ ਤਿੰਨ ਬੂਟੇ ਮੈਂ ਆਪਣੇ ਰੱਖ ਦਿੱਤੇ ਮੈਨੂੰ ਉੱਥੇ ਸੈਕੰਡ ਪ੍ਰਾਈਜ਼ ਮਿਲ ਗਿਆ ਉਹਦਾ ਵਿੱਚ ਤੇ ਮੈਂ ਉਸ ਤੋਂ ਬਾਅਦ ਹੀ ਫਿਰ ਇਸ ਤਰ੍ਹਾਂ ਹੀ ਸ਼ੌਕ ਪੈਦਾ ਹੁੰਦਾ ਗਿਆ ਫਿਰ ਆਨਲਾਈਨ ਪਲਾਂਟਸ ਦੀ ਕਲੈਕਸ਼ਨ ਦਾ ਸ਼ੌਕ ਤੇ ਇਹਦੇ ਅੱਛੇ ਅੱਛੇ ਜਿਹੜੇ ਪਲਾਂਟਸ ਆ ਦੂਰੋਂ ਦੂਰੋਂ ਇਕੱਠੇ ਕਰਨੇ ਉਹ ਕਰਦਿਆਂ ਕਰਦਿਆਂ ਹੁਣ ਮੈਨੂੰ ਵੀ 25 ਸਾਲ ਹੋ ਗਏ ਆ ਹੁਣ ਇਸ ਵੇਲੇ ਪੂਰਾ ਗਾਰਡਨ ਬਣਿਆ ਹੋਇਆ ਹੈ ਗਵਾਤਲ ਜਿਵੇਂ ਆਪਾਂ ਦੇਖਦੇ ਆਂ ਲੋਕਾਂ ਨੇ ਆਪਣੀਆਂ ਛੱਤਾਂ ਉੱਤੇ ਨਾ ਵਨਸ ਵਨੇ ਫੁੱਲ ਲਾਏ ਹੁੰਦੇ ਨੇ ਤੇ ਤੁਹਾਡੇ ਇੱਥੇ ਮੈਂ ਦੇਖਦਾ ਨਾ ਵਨਸ ਵਨੇ ਸਾਰੇ ਕੈਕਟਸ ਨੇ ਤਾਂ ਇੱਕ ਵਾਰੀ ਸਰ ਮਾੜੀ ਦਿਖਾਇਓ ਕਿ ਇਸ ਤਰੀਕੇ ਨਾਲ ਇੱਥੇ ਕੈਕਟਸ ਨੇ ਤੇ ਆਪਾਂ ਇਸ ਦੇ ਨਾਲ ਗੱਲਬਾਤ ਵੀ ਕਰਦੇ ਆਂ ਤਾਂ ਕੈਕਟਸ ਜਿਵੇਂ ਤੁਸੀਂ ਆਹਲਾ ਕੈਕਟਸ ਦੇਖ ਸਕਦੇ ਹੋ ਹਾਂ ਇਹਨੇ ਆਪਣੀ ਪ੍ਰੋਟੈਕਸ਼ਨ ਜਿਹੜੀ ਹੈ ਹਾਂਜੀ ਹਾਂਜੀ ਸਾਰੀ ਆਪ ਬਣਾਈ ਹੋਈ ਹੈ ਆਪਣੇ ਆਪ ਵੀ ਜਿਵੇਂ ਤੁਸੀਂ ਮੈਨੂੰ ਪਹਿਲਾਂ ਦੱਸ ਰਹੇ ਸੀ ਕਿ ਹਰੇਕ ਐਕਟਰਸ ਦੇ ਅੰਦਰ ਜਿਹੜਾ ਕੀ ਆ ਪਲਪ ਹੁੰਦਾ ਹੈ ਜਿਹੜਾ ਈਟੇਬਲ ਵੀ ਹੁੰਦਾ ਹੈ ਨਾ ਤੇ ਇਹ ਮੀਨਸ ਕਿਸੇ ਵੀ ਜਾਨਵਰ ਤੋਂ ਆਪਣੀ ਪ੍ਰੋਟੈਕਸ਼ਨ ਆਪ ਹੀ ਕਰ ਲੈਂਦਾ ਐਨਾ ਸੋਨਾ ਪਲਾਂਟ ਐਨਾ ਸੋਨਾ ਪਲਾਂਟ ਇਹਦੀ ਜਿਹੜੀ ਪਲਪ ਹੈਗੀ ਆ ਉਹ ਬੜੀ ਯੂਸਫੁਲ ਹੈਗੀ ਆ ਇਹਨਾਂ ਦੀਆਂ ਦਵਾਈਆਂ ਬਣਦੀਆਂ ਵਾ ਪ੍ਰੋਸਟੇਟ ਦੀਆਂ ਸਕਿਨ ਦੀਆਂ ਹੋਰ ਕੈਂਸਰ ਦੀਆਂ ਦਵਾਈਆਂ ਵਜਿ ਦੇ ਤੋਂ ਬਣਾਈਆਂ ਜਾਂਦੀਆਂ ਹੈ ਜਿਹਾ ਵਾ ਔਰ ਕਈ ਤਾਂ ਰੇਗਿਸਤਾਨ ਦੇ ਵਿੱਚ ਲੋਕੀ ਇਹਨਾਂ ਨੂੰ ਫਿਰ ਕੱਟ ਕੇ ਉਹ ਪਾਣੀ ਨਹੀਂ ਮਿਲਦਾ ਇਹ ਦੀ ਪਲਪ ਨੂੰ ਹੀ ਪੀਂਦੇ ਹੈ ਬਿਲਕੁਲ ਤੇ ਇਹ ਹੈ ਤੇ ਥੋੜਾ ਜਿਹਾ ਬੰਜਰ ਇਲਾਕੇ ਦੇ ਵਿੱਚ ਜਿਆਦਾ ਪਲਾਂਟ ਪਾਇਆ ਜਾਂਦੇ ਕਿਉਂਕਿ ਇਹਨਾਂ ਦੀ ਜੜਾਂ ਨੂੰ ਪਾਣੀ ਖੜਾ ਜਿਹੜਾ ਵਾ ਉਹ ਨਹੀਂ ਚੰਗਾ ਹੈਗਾ ਇਸ ਤੋਂ ਇਹਨਾਂ ਦੀ ਜਿਹੜੀ ਮਿਕਸ ਵੀ ਜਿਹੜਾ ਵਾ ਅਸੀਂ ਉਸ ਟਾਈਪ ਦੀ ਫਿਰ ਬਣਾਈਦੀ ਹੈ ਮੈਂ ਉਹੀ ਮੈਂ ਦੇਖ ਰਿਹਾ ਇਸ ਟਾਈਮ ਇਹਦੀ ਮਿੱਟੀ ਵੀ ਜਿੱਦਾਂ ਹਾਂ ਜੀ ਜੀ ਇਸ ਦੇ ਵਿੱਚ ਕਾਫੀ ਜਿਆਦਾ ਜਿੱਦਾਂ ਹਾਂ ਪਾਣੀ ਨਹੀਂ ਉਹਦੇ ਵਿੱਚ ਪਤਲੀਲੀ ਜਿਹੜੀ ਮਿੱਟੀ ਜਿੱਤਾ ਹਰੇਗਿਸਤਾਨ ਦੇ ਵਿੱਚ ਆਪਾਂ ਦੇਖਣਾ ਥੋੜੀ ਹਰੇਗਿਸਤਾਨ ਦੀ ਮਿੱਟੀ ਥੋੜੀ ਹੋਰ ਤਰੀਕੇ ਨਾਲ ਪਰ ਇਹਦੇ ਆਪਾਂ ਘਰੇ ਉਸ ਤਰੀਕੇ ਦਾ এনवायरमेंट ਬਣਾਇਆ ਹੋਇਆ ਕਿ ਇਹਦੇ ਤੇ ਪਾਣੀ ਸਟੋਰ ਨਾ ਹੋਵੇ ਹੈ ਨਾ ਗੱਟੀ ਦੇ ਵਿੱਚ ਆ ਇਹ ਦੇਖੋ ਤੁਸੀਂ ਇਹਦੇ ਵਿੱਚ ਜਿਹੜਾ ਕੋਲਾ ਵਗੈਰਾ ਸਾਰਾ ਬੇਤੇ ਦੇ ਵਿੱਚ ਰੱਖਿਆ ਸਾਰੀ ਮਿੱਟੀ ਫਰਟੀਲਾਈਜ਼ਰ ਹਾਂਜੀ ਡਰੇਨੇਜ ਦੀ ਬਹੁਤ ਲੋੜ ਆ ਇਹਨਾਂ ਨੂੰ ਇਹ ਜਿਹੜਾ ਦੇ ਵਿੱਚ ਆਪਣੇ ਪਾਣੀ ਖੜਾ ਨਹੀਂ ਪਸੰਦ ਕਰਦੇ ਮਰ ਜਾਂਦੇ ਹੈਗੇ ਇਸ ਕਰਕੇ ਮਿੱਟੀ ਨਹੀਂ ਯੂਜ਼ ਕਰੀਦੀ ਸਪੈਸ਼ਲ ਇਹਦਾ ਮਿਕਸਚਰ ਜਿਹੜਾ ਹੈਗਾ ਉਹ ਖੁਦ ਤਿਆਰ ਕਰੀਦਾ ਹੈ ਕਿੰਨਾ ਕੁ ਧਿਆਨ ਇਹਦਾ ਰੱਖਣਾ ਪੈਂਦਾ ਧਿਆਨ ਬਸ ਇਹ ਹੀ ਹੈਗਾ ਕਿ ਇਹਨਾਂ ਦੇ ਦਾ ਮਿਕਸਚਰਸ ਵੈਰਾ ਦਾ ਬਾਕੀ ਧੁੱਪ ਦਾ ਹੁਣ ਕਿ ਇਹ ਹਾਰਡੀ ਪਲਾਂਟਸ ਹੈਗੇ ਆ ਔਰ ਤੁਹਾਨੂੰ ਦਿਖਾਉਣੇ ਆ ਥੋੜੇ ਜਿਹਾ ਡੈਲੀਕੇਟ ਪਲਾਂਟਸ ਹੁੰਦੇਗੇ ਉਹ ਉਹ ਨੈਟ ਦੇ ਥੱਲੇ ਰੱਖਣੇ ਪੈਂਦੇ ਆ ਕਿ ਤੁਸੀਂ ਗਰਾਫਟਡ ਪਲਾਂਟਸ ਬਣਾਏ ਹੋਏ ਨੇ ਹਾਂ ਜੀ ਬਹੁਤ ਚੰਗੇ ਚਾਹਦੇ ਮੈਂ ਇਹਨਾਂ ਦੀ ਗਰਾਫਟਿੰਗ ਵੀ ਆਪ ਕਰਦਾ ਕਿਉਂਕਿ ਇਹਨਾਂ ਦੀ ਗਰੋਥ ਬਹੁਤ ਸਲੋ ਹੁੰਦੀ ਹੈ 20 25 25 ਸਾਲ ਦੇ ਪਲਾਂਟਸ ਹੈਗੇ ਆ ਔਰ ਬਹੁਤ ਹੌਲੀ ਹੌਲੀ ਉਹ ਵਧਦੇ ਆ ਗਰਾਫਟਿੰਗ ਦੇ ਵਿੱਚ ਇੱਕਦਮ ਇਹਨਾਂ ਦੀ ਗਰੋਥ ਹੁੰਦੀ ਹੈ ਇਸ ਕਰਕੇ ਅਸੀਂ ਇਹਨੂੰ ਗਰਾਫਟ ਵੀ ਕਰਦੇ ਰਹਿੰਦਾ ਆ ਇਹ ਸਟਾਕ ਹੈਗਾ ਬੇਸਿਕ ਜਿਹਦੇ ਤੇ ਅਸੀਂ ਕਰੀਦੀ ਹੈਗੀ ਗਰਾਫਟ ਇਹਦੇ ਛੋਟੇ ਛੋਟੇ ਪਲਾਂਟਸ ਜਿਸ ਤਰ੍ਹਾਂ ਉਹ ਹੋ ਰਹੇ ਹੈਗੇ ਆ ਇਹ ਅਸੀਂ ਸੈਪਰੇਟ ਕਰਕੇ ਗਮਲੇਆਂ 'ਚ ਲਾ ਕੇ ਫਿਰ ਇੱਥੇ ਇਹਨੂੰ ਕੱਟ ਮਾਰਦੀਦਾ ਹੈਗਾ ਡਾਕਟਰ ਸਾਹਿਬ ਵਿਕਟਮ ਨੂੰ ਚੀਜ਼ ਦਿਖਾਇਓ ਕੈਮਰੇ ਦੇ ਵਿੱਚ ਵੀ ਜਿੱਦਾਂ ਅਸੀਂ ਦਿਖਾ ਰਹੇ ਸੀ ਕਿ ਛੋਟਾ ਜਿਹੜਾ ਬੀਜ ਦੇ ਨਾਲ ਤੁਸੀਂ ਪਲਾਂਟ ਉਹੋ ਪਹਿਲਾਂ ਸਕੈਚਸ ਬਣਾਇਆ ਤੇ ਉਸ ਤੋਂ ਬਾਅਦ ਉਹਦਾ ਕੈਕਟਰ ਜਿਹੜਾ ਵੱਡਾ ਬਣਦਾ ਕਿਉਂਕਿ ਇਹਨਾਂ ਦੇ ਸੀਡਸ ਵੀ ਹੁੰਦੇ ਹੈਗੇ ਆ ਹੁਣ ਇਹ ਜਿਹੜਾ ਹੈਗਾ ਦੇਖੋ ਛੋਟਾ ਜਿਹਾ ਪਲਾਂਟ ਹੈਗਾ ਵਾ ਅੱਧੇ ਇੰਚ ਦਾ ਹੋਵੇਗਾ ਅਸੀਂ ਇਹਨੂੰ ਜੇ ਜਲਦੀ ਵੱਡਾ ਕਰਨਾ ਚਾਹੁੰਦੇ ਏਸੇ ਨੂੰ ਪੌਪ ਨੂੰ ਅਸੀਂ ਗraft ਕਰ ਦਵਾਂਗੇ ਹੂੰ ਉਹ ਗraft ਤੋਂ ਬਾਅਦ ਫਿਰ ਉਹਨੂੰ डी ਗraft ਵੀ ਕਰ ਦੇਈਦਾ ਫਿਰ ਔਨ ਰੂਟ ਕਰਾ ਦੇਈਦਾ ਹੈਗਾ ਔਰ ਇਹ ਇਸ ਸਾਈਜ਼ ਤੋਂ ਹੁਣ ਉਹ ਜਿਹੜਾ ਪਲਾਂਟ ਹੈਗਾ ਵਾ ਐਸ ਸਾਈਜ਼ ਤਾਂ ਹੀ ਆਉਂਦਿਆ ਹੋਇਆ ਇਹਨੂੰ ਘਟੋ ਘਟ 10 15 ਸਾਲ ਲੱਗ ਜਾਣੇ ਇਹ ਵੱਡਾ ਪਲਾਂਟ 10 ਸਾਲ ਦਾ ਪਰ ਔਰ ਇਹ ਦਾ ਜਿਹੜਾ ਹੈਗਾ ਸਾਈਜ਼ ਜਿਹੜਾ ਵਾ ਉਹ ਐਸ ਸਾਈਜ਼ ਤਾਂ ਹੀ ਆ ਜਾਂਦਾ ਉਹ ਲੋ 3 ਫੁੱਟਬਾਲ ਦੇ ਸਾਈਜ਼ ਜਿੰਨਾ ਵੀ ਇਹ ਬਣ ਜਾਂਦਾ ਹੈ। ਔਰ ਫਿਰ ਇਹ ਦੇਖਿਆ ਹੀ ਬਣਦਾ ਹੈਗਾ ਵਾ ਇਹਦੇ ਉੱਤੇ ਹੀ ਫਿਰ ਸੀਡ ਲੱਗਦੇ ਉਹ ਤੋਂ ਫਿਰ ਅਸੀਂ ਇਹ ਪlant ਬਣਾਏ। ਫੁੱਲ ਲੱਗਦੇ ਨੇ ਇੰਨੇ ਸੋਹਣੇ। ਹਾਂਜੀ। ਖੁਸ਼ਬੂ ਵੀ ਹੁੰਦੀ ਨਹੀਂ ਖੁਸ਼ਬੂ ਨਹੀਂ ਹੁੰਦੀ ਹਸਫਲਾਂ। ਖੁਸ਼ਬੂ ਨਹੀਂ ਹੁੰਦੀ ਸਿਰਫ ਬਹੁਤ ਕਿ ਰੇਅਰ ਕਈ ਕੈਕਟਸ ਹੈਗੇ ਜਿਨ੍ਹਾਂ ਦੇ ਫੁੱਲਾਂ ਦੀ ਖੁਸ਼ਬੂ ਹੁੰਦੀ ਉਹ ਉਹਨਾਂ ਦਾ ਟਾਈਮਿੰਗ ਰਾਤ ਨੂੰ ਹੁੰਦਾ। ਹੂੰ। ਰਾਤ ਨੂੰ ਖਿੜਦੇ ਆ ਦਿਨ ਆਉਂਦੇ ਤਾਂ ਮਜ਼ਾ ਆ। ਫਿਰ ਮਰਜ਼ਾ। ਔਰ ਉਹ ਰਾਤ ਨੂੰ ਹੀ ਖਸ਼ੂ ਦਿੰਦੇ ਹੈਗੇ ਬੜੇ ਰੇਅਰ ਫੀਨੋਮੀਨਾ ਹੈਗਾ ਇਹਨਾਂ ਦੇ ਵਿੱਚ ਇੱਕ ਤੁਸੀਂ ਮੈਨੂੰ ਉਹ ਵਾਲਾ ਕੈਕਟਰ ਦੱਸ ਰਹੇ ਸੀ ਕਿ ਆਪਣਾ ਕਿਸਾ ਵੀ ਜਦੋਂ ਉਹਦੀ ਗਰਾਫਟਿੰਗ ਕਰਦੇ ਹੁੰਦੇ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਜੇਕਰ ਹੱਥ ਤੇ ਵੱਜ ਜਾਂਦਾ ਹੱਥ ਗਰੋਸ ਪਾ ਕੇ ਤਕਰੀਬਨ ਕੰਮ ਕਰੀਦਾ ਵਾ ਪਰ ਫਿਰ ਵੀ ਕਿਤੇ ਨਾ ਕਿਤੇ ਇਹਦੇ ਕੰਡੇ ਲੱਗ ਜਾਂਦੇ ਹੈਗੇ ਆ ਹੁਣ ਇਹਦੇ ਕੰਡੇ ਬਹੁਤ ਡੇਂਜਰਸ ਹੈਗੇ ਆ ਇਹ ਥੋੜੀ ਵੈਰਾਈਟੀ ਆਮ ਪਿੰਡਾਂ ਦੇ ਵਿੱਚ ਮਿਲਦੇ ਪਰ ਇਹ ਵੈਰੈਟੀ ਜਿਹੜੀ ਆ ਬੜੀ ਰੇਅਰ ਵੈਰੈਟੀ ਹੈਗੀ ਆ ਇਹਨਾਂ ਨੂੰ ਬੜੇ ਪਿਆਰੇ ਫੁੱਲ ਵੀ ਲੱਗਦੇ ਹੈਗੇ ਆ ਪਰ ਇਹ ਦੇਖਾਂ ਕੰਡੇ ਵਾਕਿਆ ਬਹੁਤ ਖਤਰਨਾਕ ਹੈਗੇ ਇਹਨਾਂ ਤੋਂ ਥੋੜਾ ਬਚ ਕੇ ਕੇ ਸਾਨੂੰ ਕੰਮ ਕਰਨਾ ਪੈਂਦਾ ਹੈਗਾ ਜਿਹੜੇ ਗ੍ਰਾਫਟਡ ਬਾਂਸ ਤੋਂ ਹਨਾਂ ਵੱਲ ਵਿੱਚ ਬੜੀ ਚਾਲਦੇ ਹਾਂ ਹਾਂਜੀ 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 ਉਹ ਦੇਖਦੇ ਆਂਗੇ ਉਹ ਕਿਹੋ ਜਿਹੇ ਆਜਾ ਆਜਾ ਗਰੋ ਕਰਦੇ ਨੇ ਰੋਕ ਸਭ ਜਿਹੜਾ ਆਪਾਂ ਉੱਪਰ ਇੱਕ ਪਲਾਂਟ ਚੁੰਨੀ ਵਿੱਚ ਰੱਖਿਆ ਸੀਗਾ ਉਹ ਉਸ ਦਾ ਮਦਰ ਪਲਾਂਟ ਹੈ ਹਾਂਜੀ ਹਾਂਜੀ ਜਿਸ ਨੂੰ ਹੁਣ ਥੱਲੇ ਲਾ ਕੇ ਫੇਰ ਇਹਦੀ ਜਿਹੜੀ ਕਿ ਉਹ ਬਰਨ ਹੋ ਰਿਹਾ ਸੀਗਾ ਜਿਆਦਾ ਧੁੱਪ ਦੇ ਵਿੱਚ ਕਈ ਪਲਾਂਟ ਜਿਹੜੇ ਸੈਂਸਿਟਿਵ ਹੈਗੇ ਆ ਉਹਨਾਂ ਨੂੰ ਬਰਨ ਇਜਰੀ ਦੀ ਤਾਂ ਡਰ ਰਹਿੰਦਾ ਹੈਗਾ ਫੇਰ ਬਚਾ ਕੇ ਥੱਲੇ ਨੈਟ ਦੇ ਥੱਲੇ ਲਿਆ ਕੇ ਲਾਉਣਾ ਪੈਂਦਾ ਹੈ ਇੱਕ ਮੈਨੂੰ ਆਲਾ ਪਲਾਂਟ ਦੀ ਗੱਲ ਤੁਸੀਂ ਦੱਸ ਰਹੇ ਸੀਗੇ ਵੀ ਬੜੀ ਮੈਨੂੰ ਵਧੀਆ ਲੱਗੀ ਉਹ ਹੁਣ ਇਹ ਚੱਕਣਾ ਹੀ ਬੜਾ ਮੁਸ਼ਕਲ ਹੈਗਾ ਆ ਦੇਖੋ ਇਹ ਜਿਹੜਾ ਪਲਾਂਟ ਹੈਗਾ ਬਾਸ ਸਿਰਫ ਮੈਂ ਇਹਨੂੰ ਗraft ਕੀਤਾ ਸੀਗਾ ਇਹ ਐਡਾ ਕਿ ਪੱਪ ਮੇਦੇ ਇਹ ਜਿਹੜਾ ਪੱਪ ਹੈਗਾ ਇੰਨਾ ਕਿ ਇੱਥੇ ਲਾਇਆ ਸੀ ਹੁਣ ਦੇਖੋ ਇਸ ਪੱਪ ਤੋਂ ਇਹਦੀ ਹੁਣ ਗਰੋਥ ਦੇਖੋ ਕਿੱਥੇ ਆਈ ਆ ਆ ਸਾਈਜ਼ ਬਣਿਆ ਹੈਗਾ ਔਰ ਆ ਦੇਖੋ ਆ ਫੁੱਲ ਵੀ ਇਹਦੇ ਤੇ ਖਿੜਿਆ ਹੋਇਆ ਓਕੇ ਅਚੇਤੇ ਵੀ ਫੁੱਲ ਆਂ ਹਾਂਜੀ ਇਹਦੇ ਤੇ ਵੀ ਫੁੱਲ ਆਂਦੇ ਆ ਫਰੇਦੀ ਜਦੋਂ ਪਾਣੀ ਵਗੈਰਾ ਦੇਣ ਦੇ ਰੂਟੀਨ ਕਿਸ ਤਰੀਕੇ ਨਾਲ ਰਹਿੰਦੀ ਹੈ ਇਹਨਾਂ ਦੀ ਕਿਉਂਕਿ ਪਾਣੀ ਮਨ ਲਵਾ ਜਿੰਨਾ ਤੱਕ ਜ਼ਿਆਦਾ ਨਹੀਂ ਪੀਂਦੇ ਹੋਣਗੇ ਇਹ ਡੇਲੀ ਜਾਂ ਜਦੋਂ ਬਾਰਿਸ਼ਵਾਰਾ ਆ ਜਾਂਦੇ ਅਸੀਂ ਪਾਣੀ ਨਹੀਂ ਦੇਈਦਾ ਇਹ ਉਦੋਂ ਹੀ ਦੇਈਦਾ ਜਦੋਂ ਇਹਨਾਂ ਦਾ ਜਿਹੜਾ ਮਿਕਸਚਰ ਹੈਗਾ ਵਾ ਪੂਰੀ ਤਰ੍ਹਾਂ ਡਰਾਈ ਹੋ ਜਾਏ ਓਕੇ ਇਹ ਕੋਲਾ ਜਿਹੜਾ ਕਿਹਾ ਜਾਂਦਾ ਸਾਬੇ ਬੜਾ ਸੋਹਣਾ ਲੱਗ ਰਿਹਾ ਵੀ ਜਦੋਂ ਹੱਥਾਂ ਦੀ ਸ਼ੇਪ ਉਸ ਨੇ ਲਈ ਹੋਈ ਹੈ ਇਹ ਕੁਝ ਰੇਅਰ ਵੈਰਾਈਟੀ ਹੈਗੀ ਆ ਇਹ ਜਿਹੜੀ ਕਾਫੀ ਕੋਸਟਲੀ ਵੀ ਹੈਗੇ ਇਹ प्लांट्स ਇਹਨਾਂ ਨੂੰ ਇੱਕ ਸੰਭਾਲ ਥੋੜੀ ਜੀ ਅਸੀਂ ਜਿਆਦਾ ਰੱਖੀ ਦੀ ਆ ਨੈਟ ਥੱਲੇ ਰੱਖੀ ਦੇ ਇਸੇ ਕਰਕੇ ਕੁਝ ਵੈਰੀਗੇਟਡ ਹੈਗੇ 컬러ਫੁਲ प्लांट्स ਹੈਗੇ ਆ ਰੋਟਾ ਸਾਹਿਬ ਇੱਕ ਚੀਜ਼ ਮੈਂ ਮੇਨ ਪੁੱਛਣੀ ਜਾਊਂਗਾ ਵੀ ਕੀ ਇਹਦੇ ਨਾਲ ਬਿਜ਼ਨਸ ਵੀ ਹੋ ਸਕਦਾ ਕਿਉਂਕਿ ਅ ਜੱਜ ਕਾਲ ਦੇ ਸਮੇਂ ਦੇ ਵਿੱਚ ਜੇ ਆਪਾਂ ਪਲਾਂਟਿੰਗ ਕਰ ਰਹੇ ਹਾਂ ਤਾਂ ਕੀ ਉਸ ਦਾ ਬਿਜ਼ਨਸ ਵੀ ਹੈ ਜ਼ਾਗੇ ਹਾਂਜੀ ਹਾਂਜੀ ਨੇ ਉਹ ਇਧਰ ਉੜੀਸਾ ਵੱਲ ਤਾਂ ਇਹਨਾਂ ਦੀ ਨਰਸਰੀਜ਼ ਹੈਗੀਆਂ ਵਾ इवन ਪਰਵਾਨੂ ਦੇ ਵਿੱਚ ਵੀ ਇੱਕ ਕਰਨਲ ਸਾਹਿਬ ਹੈਗੇ ਆ ਉਹਨਾਂ ਦੀ ਕੈਕਟਸ ਐਂਡ ਸਕੁਲੈਂਟ ਦੀ ਵੀ ਨਰਸਰੀ ਆ ਓਕੇ ਅਸੀਂ ਕੁਝ ਵੈਰਾਈਟੀਆਂ ਉੱਥੋਂ ਵੀ ਲੈ ਕੇ ਆਈ ਦੀਆਂ ਵਾ ਉਹ ਉਹਨਾਂ ਨੇ ਚੰਡੀਗੜ੍ਹ ਤੋਂ ਬਾਅਦ ਉਹ ਪਰਵਾਣੂ ਦੇ ਵਿੱਚ ਪਹਾੜਾਂ ਦੇ ਉੱਤੇ ਬਣਾਈ ਨਰਸਰੀ ਛੋਟੀ ਜੀ। ਆਨਲਾਈਨ ਸੇਲ ਵੀ ਹੋ ਜਾਂਦੀ ਹੈ। ਆਨਲਾਈਨ ਉਹ ਜਿਆਦਾ ਕੰਮ ਆਨਲਾਈਨ ਹੀ ਹੁੰਦਾ। ਇੱਕ ਮੈਨੂੰ ਸੀ ਜਿਹੜਾ ਪlant ਦੱਸ ਰਿਹਾ ਜਿਹੜਾ ਕਾਫੀ ਇੱਕ ਛੋਟਾ ਜਿਹਾ ਪlant ਜਿਹੜਾ 14 ਤੋਂ 16000 ਰੁਪਏ ਦੀ ਇੱਕ ਕੀਮਤ ਸੀਗੀ ਜੀ। ਹਾਂਜੀ ਹਾਂਜੀ ਹਾਂਜੀ। ਇੱਕ ਉਹ ਵੀ ਤੁਹਾਡੇ ਕੈਮਰਾ ਚ ਦਿਖਾਉਂਦਾ। ਹਾਂਜੀ ਹਾਂਜੀ। ਕਿਉਂਕਿ ਇਹ ਪlant ਹੈਗਾ ਵਾ ਤੇ ਇਹ ਵੀ ਕਾਫੀ ਕੋਸਟਲੀ ਹੈਗਾ ਵਾ ਇਹ ਵੈਰਾਈਟੀ ਜਿਹੜੀ ਹੈਗੀ ਆ। ਉਹ ਇੱਕ ਗੋਲਾ ਜਿਹੜਾ ਹੈਗਾ ਵਾ ਉਹ ਕਿਤੇ ਸਾਲ ਬਾਅਦ 2 ਸਾਲ ਬਾਅਦ ਇੱਕ ਇੱਕ ਗੋਲਾ ਇਹ ਹੁੰਦਾ ਹੈਗਾ ਓਕੇ ਤੇ ਇੱਕ ਗੋਲੇ ਦੀ ਕੀਮਤ ਦੇਖੋ ਘਟੋ ਘਟਾ 1000 ਰੁਪਈਆ ਤਾਂ ਹੈਗੀ ਆ 1000 1500 ਠੀਕ ਹੈ ਜੀ ਔਰ ਇੱਕ ਗੋੜਾ ਹੁਣੇ ਕਿੰਨੇ ਗੋਲੇ ਹੈਗੇ ਆ ਘਟੋ ਘਟਾ ਦੇ 5 6 ਗੋਲੇ ਹੈਗੇ ਆ 7 ਕਹਿ ਗਏ ਹਾਂ ਜੀ ਹੁਣੇ 9 10000 ਦਾ ਪਲਾਂਟ ਹੈਗਾ ਘਟੋ ਘਟਾ business ਵੀ ਹੈ ਦਾ ਹੈਨਾ ਜੇਕਰ ਜੇਕਰ ਕੋਈ ਸ਼ੌਂਕ ਨਾਲ ਇਹਨੂੰ ਪਾਲਦਾ ਹੈ ਹਾਂ ਜੀ ਤੇ ਮੁੱਲ ਮੋੜ ਦੇ ਨੇ ਮੁੱਲ ਮੋੜ ਦੇ ਨੇ ਬਿਲਕੁਲ ਮੁੱਲ ਮੋੜ ਦੇ ਨੇ ਕਿ ਬਿਜ਼ਨਸ ਆਈਡੀਆ ਵਾਸਤੇ ਵੀ ਵਧੀਆ ਕਿ ਜੀ ਬਿਜ਼ਨਸ ਵਾਸਤੇ ਬਹੁਤ ਅੱਛਾ ਵਾ ਨਰਸਰੀ ਬਣਾਣੇ ਹੋ ਤਾਂ ਉਸ ਦਿਨਾਂ ਤੁਸੀਂ ਕੁਝ ਅਰਨਿੰਗ ਵੀ ਕਰ ਸਕਦੇ ਜਿਹੜੇ ਗਰਾਫਟ ਵਰਕ ਕਰਦੇ ਆਪਾਂ ਫਿਰ ਉਹਦੀ ਵੀ ਕੀਮਤ ਵੱਧ ਜਾਂਦੀ ਨਹੀਂ ਕਿੰਦਾ ਜੀ ਨਹੀਂ ਗਰਾਫਟਰ ਦੀ ਕੀਮਤ ਨਹੀਂ ਵੱਧਦੀ ਹੈਗੀ ਆ ਕੀਮਤ ਉਹ ਉੱਥੇ ਕੀ ਰਹਿੰਦੀ ਹੈਗੀ ਇਹਨਾਂ ਦੀ ਇੱਕ ਤੁਸੀਂ ਗੱਲ ਦੱਸ ਰਹੇ ਸੀ ਬਾਅਦ ਮੈਨੂੰ ਕਿ ਜਿਹੜੇ ਕੈਕਟਸ ਨੇ ਉਹ ਸਿਕ ਹੁੰਦੇ ਨੇ ਜਿਹੜੇ ਸੈਕੂਲਰ ਹੁੰਦੇ ਨੇ ਪਲਾਂਟ ਸੈਕੂਲੈਂਟਸ ਸੈਕੂਲੈਂਟਸ ਹੁੰਦੇ ਨੇ ਪਰ ਜਿਹੜੇ ਸੈਕੂਲੈਂਟਸ ਹੁੰਦੇ ਨੇ ਉਹ ਕੈਕਟਸ ਨਹੀਂ ਹੁੰਦੇ ਉਹ ਕੈਕਟਸ ਨਹੀਂ ਹੁੰਦੇ ਕਿ ਇਹ ਜਿਹੜੇ ਕੈਕਟਸ ਆ ਇਹਨੂੰ ਸੈਕੂਲੈਂਟ ਕਹਿੰਦੇ ਕਹੀਦਾ ਹੈਗਾ ਵਾਸੀ ਸੈਕੂਲੈਂਟ ਦੀ ਵੈਰਾਈਟੀ ਸੀ ਆ ਜਾਂਦਾ ਪਰ ਜਿਹੜੇ ਸੈਕੂਲੈਂਟ ਹੈਗੇ ਉਹਨਾਂ ਨੂੰ ਕੈਕਟਸ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਉਹਨਾਂ ਦੇ ਵਿੱਚ ਕੰਡੇ ਨਹੀਂ ਹੁੰਦੇ ਇਹਨਾਂ ਦੇ ਵਿੱਚ ਕੰਡੇ ਹੁੰਦੇ ਆ ਇੰਨਾ ਇੰਨਾ ਇੱਕ ਫਰਕ ਹੈਗਾ ਹਾਂ ਇਹਨਾਂ ਦੇ ਜੀ ਪਾਣੀ ਭਰਿਆ ਸੈਕੂਲੈਂਟਸ ਦੇ ਵਿੱਚ ਵੀ ਪਾਣੀ ਹੁੰਦਾ ਹੈਗਾ ਪਲਪ ਵੈਰਾ ਜਿਹੜੀ ਹੁੰਦੀ ਹੈ ਕੀ ਭਾਈ ਇੱਕ ਵਾਰੀ ਫੇਰ ਤੋਂ ਦੁਬਾਰਾ ਸਾਰਾ ਦਿਖਾ ਦਿਓ ਇੱਕੋ ਹੀ ਕੈਮਰੇ ਦੇ ਵਿੱਚ ਤੇ ਬਸ ਸਿਰਫ ਕੈਕਟਰਸ ਦਾ ਹੀ ਸ਼ੌਕ ਹੈ ਬਾਕੀ ਹੋਰ ਪਲਾਂਟਸ ਦਾ ਨਹੀਂ ਬਸ ਕੁਦਰਤੀ ਹੈ ਮੇਰਾ ਸ਼ੌਕ ਇਧਰਲੇ ਪਾਸੇ ਜ਼ਿਆਦਾ ਡਿਵੈਲਪ ਹੋ ਗਿਆ ਹੈ ਉਹ ਮੈਂ ਦੇਖਣੇ ਲਾਲ ਕਲਰ ਦਾ ਵੀ ਉਹ ਕਿਹਾ ਹਾਂਜੀ ਹਾਂਜੀ ਇਹ ਤਾਂ ਬੜੇ ਰੇਅਰ ਹੈਗੇ ਆ ਇਹਨਾਂ ਦੀ ਸ਼ੇਪ ਇਹਨਾਂ ਦੀ ਬਿਊਟੀ ਉਹ ਉਹਨਾਂ ਨੇ ਹੀ ਮੈਨੂੰ ਖਿੱਚ ਪਾਈ ਜਦੇ ਨਾਲ ਮੈਂ ਇਹ ਪਲਾਈ ਇਹਨਾਂ ਪਲਾਂਟਸ ਦੇ ਨਾਲ ਜੁੜਿਆ ਹੋਇਆ ਫਿਰ ਇਹਨਾਂ ਨਾਲ ਲगाव ਹੋ ਗਿਆ ਹਾਂਜੀ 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 ਫਿਰ ਇੱਕ ਮੈਨੂੰ ਅ ਅੱਜ ਦੇ ਯੂਥ ਵਾਸਤੇ ਕੋਈ ਮੈਸੇਜ ਵਜੇ ਕਿਉਂਕਿ ਅ ਬਹੁਤ ਸੋਹਣਾ ਮੈਨੂੰ ਚੀਜ਼ ਲੱਗੀ ਕਿ ਇਹ ਕਪਾ ਘਰੇ ਸ਼ੌਂਕ ਦੇ ਲੇ ਵੀ ਇਹਨਾਂ ਨੂੰ ਰੱਖ ਸਕਦੇ ਆ ਉਸ ਵਜ੍ਹਾ ਦੇ ਇਹਨਾਂ ਕਾਰੋਬਾਰ ਵੀ ਕਰ ਸਕਦੇ ਆ ਕਾਰੋਬਾਰ ਵੀ ਕਰ ਸਕਦੇ ਆ ਔਰ ਜਿਸ ਤਰ੍ਹਾਂ ਅਸੀਂ ਗਮਲਿਆਂ ਦੇ ਵਿੱਚ ਬਨੇਰਿਆਂ ਦੇ ਉੱਤੇ ਘਰਾਂ ਨੂੰ ਸਜਾਣੇ ਹੈਗੇ ਆ ਈਵਨ ਟੇਬਲ ਦੇ ਉੱਤੇ ਰੱਖੀਦਾ ਹੈਗਾ ਹੁਣ ਤੁਸੀਂ ਦੇਖੋ ਸ਼ੋਅ ਕਈ ਵੱਡੇ ਵੱਡੇ ਸ਼ੋਅਰੂਮ ਹੈਗੇ ਆ ਜਿੱਦਾਂ ਲੈਂਟੇ ਵੈਰਾ ਚਲੇ ਜਾਓ ਉੱਥੇ ਵੱਡੇ ਵੱਡੇ ਜਿੱਦਾਂ ਜ਼ਾਰਾ ਵੈਰਾ ਹੈ ਉਹਨਾਂ ਨੇ ਪਲਾਸਟਿਕ ਦੇ ਕੈਕਟਸ ਰੱਖੇ ਹੋਏ ਆ ਬਿਲਕੁਲ ਪਲਾਸਟਿਕ ਦੇ ਕੈਕਟਸ ਹੋਣ ਦੇ ਥੌਰਨਸ ਵੈਰਾ ਹੋਰ ਇੰਨੇ ਖੂਬਸੂਰਤ ਲੱਗਦੇ ਆ ਮਤਲਬ ਉਹਨੂੰ ਸੇ ਇੱਕ ਸ਼ੋਰੂਮ ਨੂੰ ਸਜਾਣ ਲਈ ਉਹਨਾਂ ਨੇ ਰੱਖਿਆ ਜਿੱਥੇ ਇਹ ਵਾਕਿਆ ਹੀ ਨਏ ਹੋਵੇ ਨੈਚੁਰਲ ਹੋਵੇ ਪlant ਰੱਖਿਆ ਉੱਥੇ ਕਿੰਨੀ ਖੂਬਸੂਰਤ ਜਿਹੀ ਹੋਊਗੀ ਬਿਲਕੁਲ ਜੀ ਸੋ ਸਜਾਵਟ ਵਾਸਤੇ ਵੀ ਇਹ ਬਹੁਤ ਅੱਛੇ ਹੈਗੇ ਆ ਇਹ ਤਾਂ ਘਰਾਂ ਦੇ ਵਿੱਚ ਜਿਸ ਤਰ੍ਹਾਂ ਆਮ ਪlantਸ ਹੁੰਦੇ ਆ ਉਦਾਂ ਜੇ ਛੋਟੇ ਬੱਚੇ ਨਹੀਂ ਹੈਗੇ ਤਾਂ ਉੱਥੇ ਤੁਸੀਂ ਆਮ ਲਾ ਸਕਦੇ ਆ ਇਹਦੀ ਇਹ ਜਿਹੜੀ ਹੈ ਅਟਰੈਕਸ਼ਨ ਇੱਕ ਅਲੱਗ ਹੀ ਹੈ ਇਹ ਕਿੰਨੀ ਖੋ ਜਾਂਦੀ ਹੈ ਜੇ ਆਪਾਂ ਗੱਲ ਕਰੀਏ ਇਹ ਤਾਂ ਇਹ ਹੁਣ ਦੇਖੋ 20 25 25 ਸਾਲ ਦੇ ਪਲਾਂਟ ਵੀ ਹੈਗੇ ਆ ਮੇਰੇ ਪਾਸ ਜਿੰਨੀ ਦੇਰ ਮਰਜੀ ਲਈ ਚੱਲੋ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਇਹ ਨਹੀਂ ਆ ਵੀ ਇਹ ਮਰ ਜਾਣਗੇ ਜਾਂ ਕਿਸ ਤਰ੍ਹਾਂ ਹੈਗਾ ਵਾ ਹਾਲੇ ਦੂਸਰੇ ਪਲਾਂਟ ਮਰ ਜਾਂਦੇ ਹੈਗੇ ਆ ਇਹ ਨਹੀਂ ਜਲਦੀ ਮਰਦੇ ਹੈਗੇ ਜਦ ਤੱਕ ਕੋਈ ਸਾਡੇ ਵੱਲੋਂ ਗਲਤੀ ਨਾ ਹੋਵੇ ਜਿਆਦਾ ਪਾਣੀ ਨਾ ਦਿੱਤਾ ਜਾਵੇ ਜਾਂ ਜੇ ਇਹ ਉਹਦੇ ਨਾਲ ਹੀ ਇਹ ਡਿਸਟਰੋਏ ਹੁੰਦੇ ਆਦਰਵਾਇਜ਼ ਇਹਨਾਂ ਨੂੰ ਕੁਝ ਨਹੀਂ ਹੁੰਦਾ। ਜੀ ਬਹੁਤ ਵੈਲੇ ਡਾਕਟਰ ਸਾਥਰ ਨਾਲ ਗੱਲਬਾਤ ਕਰਕੇ ਸਾਰੇ ਕੈਕਟਸ ਦੀ ਜਾਣਕਾਰੀ ਲੈ ਕੇ ਬਹੁਤ ਆਨੰਦ ਆਇਆ ਆ ਐਡੀ ਸੋਹਣੀ ਕੁਦਰਤ। ਇਸ ਥੋੜੇ ਜਿਹੜੀ ਛੱਤ ਦੇ ਉੱਤੇ ਟਰੈਸ ਤੁਸੀਂ ਰੱਖੀ ਹੋਈ ਆ। ਬਈ ਐਨੇ ਸੋਹਣੇ ਸੋਹਣੇ ਫੁੱਲ ਆ ਦੋ ਰੰਗੇ ਫੁੱਲ ਵੀ ਨੇ। ਵਾਈਟ ਤੇ ਪਰਪਲ ਵੀ ਜਿਹੜਾ ਇਸ ਤਰ੍ਹਾਂ ਦਾ ਰੰਗ ਹੈ। ਬਹੁਤ ਸ਼ੁਕਰੀਆ ਜੀ। ਇੰਨਾ ਸੋਹਣਾ ਜਿਹੜਾ ਦ੍ਰਿਸ਼ ਦਿਖਾਉਣ ਵਾਸਤੇ ਸਾਨੂੰ ਨਹੀਂ ਇਹ ਤਾਂ ਦੇਖੋ ਮੰਨਦਾ ਇੱਕ ਟੋਨਿਕ ਹੈਗਾ ਵਾ ਮਾਈਂਡ ਦਾ ਮੈਂ ਤਾਂ ਆਪਣਾ ਜਿਹੜਾ ਫਾਲਤੂ ਸਮਾਂ ਸਾਰਾ ਇਹਨਾਂ ਪਲਾਂਟਸ ਦੇ ਨਾਲ ਹੀ ਗੁਜ਼ਾਰਦਾ ਹੈਗਾ ਮੈਂ ਇਹਨਾਂ ਵਿੱਚ ਇਨਵੈਸਟ ਕਰਦਾ ਹਾਂ ਹਾਂ ਜੀ ਹਾਂ ਜੀ ਔਰ ਇੱਕ ਵਾਰੀ ਆ ਜਾਈਦਾ ਦੋ ਦੋ ਘੰਟੇ ਪਤਾ ਹੀ ਨਹੀਂ ਲੱਗਦਾ ਕਿੱਥੇ ਬੀਤ ਹੋ ਗਏ ਬੀਤ ਗਏ ਹੈਗੇ ਆ ਔਰ ਬੜੀ ਖੁਸ਼ੀ ਮਿਲਦੀ ਇਹਨਾਂ ਦੇ ਨਾਲ